ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਆ ਜਿਹੜਾ ਸ਼ੁਰੂ, ਤੇ ਟਾਈਮ ਹੋ ਚੁੱਕਿਆ ਹੈ ਸਾਢੇ ਤਿੰਨ ਹੋ ਚੁੱਕੇ ਨੇ। ਉੱਧਰ ਮੈਂ ਡਿਪਟੀ ਨੂੰ ਦੁੱਧ ਪਾਇਆ ਸੀਗਾ, ਅੱਜ ਉਹਨੇ ਸਵੇਰ ਦੇ ਦੁੱਧ ਨਹੀਂ ਪੀਤਾ, ਪਤਾ ਨਹੀਂ ਕੀ ਗੱਲ ਆ ਹਨਾ, ਤੇ ਸੁੱਤਾ ਪਿਆ। ਅੱਗੇ ਜਦੋਂ ਮੈਂ ਜਲਦੀ ਉੱਠਦੀ ਹਾਂ ਨਾ ਸਵੇਰੇ, ਉਹਦੀ ਉਹਨੂੰ ਦੁੱਧ ਪਾ ਦਿੰਦੀ ਹਾਂ ਉਹਦੇ ਭਾਂਡੇ ਦੇ ਵਿੱਚ, ਉਹ ਪੀ ਲੈਂਦਾ। ਅੱਜ ਬਟ ਮੈਂ ਨੌ ਦਸ ਕੁ ਵਜੇ ਦੁੱਧ ਪਾਇਆ, ਪਤਾ ਨਹੀਂ ਤਾਂ ਉਹ ਸੁਸਤੀ ਦੇ ਵਿੱਚ ਪਿਆ ਤਾਂ ਕਰਕੇ ਨਹੀਂ ਪੀਤਾ, ਸੁੱਤਾ ਪਿਆ ਸਾਡਾ ਡੌਗੀ ਜਿਹੜਾ, ਦੁੱਧ ਉਹਨੇ ਨਹੀਂ ਪਿਆ ਹਨਾ ਪੀਤਾ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਸਾਰੇ ਭੈਣ ਭਰਾ ਹਨਾ, ਕਿਉਂਕਿ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਜਿਹੜਾ ਆਪਣਾ ਚੈਨਲ ਆ ਬਹੁਤ ਗਰੋ ਕਰ ਰਿਹਾ ਜੀ। ਸਾਰੇ ਭੈਣ ਭਰਾਵਾਂ ਦਾ thank you ਹੈ ਜੀ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਤਾਂ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ thank you ਹੈ ਜੀ, ਤੇ ਜਿਹੜੇ ਭੈਣ ਭਰਾਵਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ ਹਨਾ ਚੈਨਲ ਨੂੰ ਸਬਸਕ੍ਰਾਈਬ, ਉਹਨਾਂ ਦਾ ਵੀ ਬਹੁਤ ਜ਼ਿਆਦਾ thank you ਹੈ ਜੀ। ਤੇ ਹੁਣ ਸਾਢੇ ਤਿੰਨ ਹੋ ਚੁੱਕੇ ਨੇ ਜੀ, ਆਪਣੇ ਆਉਂਦੇ ਨੇ ਜੀ ਗੈਸਟ, ਤੇ ਆਪਾਂ ਜਿਹੜਾ ਕੰਮ ਸੀਗਾ ਹਨਾ, ਫਿਰ ਐਵੇਂ ਹੁੰਦਾ ਹਨਾ, ਪਹਿਲਾਂ ਤਿਆਰੀ ਕਰ ਲਈ ਜੀ ਮੈਂ ਸਾਰੀ। ਜਦੋਂ ਆਪਣੇ ਗੈਸਟ ਆ ਜਾਂਦੇ ਨੇ ਫਿਰ ਆਪਾਂ ਚਲੋ ਐਂ ਜੇ ਪਹਿਲਾਂ ਤਿਆਰੀ ਕੀਤੀ ਹੁੰਦੀ ਹੈ ਨਾ, ਫਿਰ ਆਪਾਂ ਘੰਟਾ ਦੋ ਘੰਟੇ ਭੈਣ ਭਾਵਾਂ ਭਰਾਵਾਂ ਕੋਲੇ ਬਹਿ ਜਾਂਦੇ ਹਾਂ ਹਨਾ। ਜੇ ਟਾਈਮ ਟੂ ਟਾਈਮ ਜੇ ਆਪਾਂ ਕੰਮ ਲੱਗੇ ਰਹੀਏ ਫਿਰ ਚੰਗਾ ਜਿਹਾ ਨਹੀਂ ਲੱਗਦਾ ਐਵੇਂ ਵੀ ਭੈਣ ਭਰਾ ਇਕੱਲੇ ਜੇ ਬੈਠੇ ਰਹਿਣ ਹਨਾ। ਕੋਈ ਵੀ ਅੱਜ ਕੱਲ੍ਹ ਟਾਈਮ 'ਚੋਂ ਟਾਈਮ ਕੱਢ ਕੇ ਹੀ ਭੈਣ ਭਰਾ ਆਉਂਦਾ ਹੈਗਾ। ਤੇ ਚਲੋ ਆਪਾਂ ਪਹਿਲਾਂ ਤਿਆਰੀ ਕਰ ਲਈ ਸੀਗੀ ਨਾ, ਉਹ ਮੈਂ ਪਹਿਲਾਂ ਕੱਢ ਲਏ ਸੀਗੇ ਇਹਨਾਂ। ਚਲੋ ਠੰਡਾ ਵਗੈਰਾ, ਦਾਲ ਭੁਜੀਆ, ਬਿਸਕੁਟਾ ਵਗੈਰਾ ਆਹ ਆਪਾਂ ਪਹਿਲਾਂ ਮੰਗਾ ਕੇ ਰੱਖਿਆ ਹਨਾ, ਹਜੇ ਇਹਨਾਂ ਨੂੰ ਪਾਉਣਾ ਹੈਗਾ। ਮੈਂ ਕਿਹਾ ਮੈਂ ਚਲੋ ਜਦੋਂ ਆਉਣਗੇ ਨਾ ਮੈਂ ਉਦੋਂ ਹੀ ਪਾ ਦੂੰਗੀ ਇਹਨਾਂ ਦੇ ਵਿੱਚ, ਠੀਕ ਹੈ ਜੀ। ਤੇ ਬਰਤਨ ਭਾਂਡੇ ਵਗੈਰਾ ਨੇ ਜਿਹੜੇ ਆਪਾਂ ਤਿਆਰ ਕਰ ਲਏ ਨੇ, ਤੇ ਰੋਟੀ ਵਾਲਾ ਜਿਹੜਾ ਸਮਾਨ ਹੈ ਜੀ ਉਹ ਵੀ ਮੈਂ ਸਬਜ਼ੀਆਂ ਵਗੈਰਾ ਸਾਰੀਆਂ ਤਿਆਰ ਕਰਕੇ ਖੀਰ ਵਗੈਰਾ ਬਣਾ ਕੇ ਨਾ ਫਰਿੱਜ ਦੇ ਵਿੱਚ ਠੰਡੀ ਹੋਣੀ ਰੱਖਤੀ ਹਨਾ। ਮੈਨੂੰ ਇਹ ਵੀ ਕੋਈ ਭੈਣ ਭਰਾ ਆਵੇ, ਕੋਈ ਰਿਸ਼ਤੇਦਾਰ ਆਉਂਦਾ, ਮੈਨੂੰ ਇਹ ਹੁੰਦਾ ਵੀ ਮੈਂ ਸਾਰਾ ਸਮਾਨ ਨਾ ਪਹਿਲਾਂ ਟਾਈਮ ਤੋਂ ਪਹਿਲਾਂ ਕਰਕੇ ਰੱਖ ਲੈਂਦੀ ਹਾਂ ਹਨਾ, ਵੀ ਭੈਣ ਭਰਾ ਕੋਲ ਫਿਰ ਬੈਠਿਆ ਜਾਂਦਾ, ਇਕੱਲੀ ਰੋਟੀ ਰਹਿ ਜਾਂਦੀ, ਉਹ ਚਲੋ ਟਾਈਮ ਟੂ ਟਾਈਮ ਬਣ ਜਾਂਦੀ ਹੈ, ਠੀਕ ਹੈ ਜੀ। ਆਟਾ ਵਗੈਰਾ ਵੀ ਮੈਂ ਪਹਿਲਾਂ ਗੁੰਨ ਲੈਂਦੀ ਹਾਂ, ਅੱਧਾ ਘੰਟਾ ਵਗੈਰਾ ਗੁੰਨ ਕੇ ਪਹਿਲਾਂ, ਅੱਧਾ ਘੰਟਾ ਵਗੈਰਾ ਪਹਿਲਾਂ ਗੁੰਨ ਕੇ ਰੱਖ ਦਿੰਦੀ ਹਾਂ। ਮੈਨੂੰ ਇਹ ਹੁੰਦਾ ਵੀ ਚਲੋ ਮੈਂ ਬੈਠੂੰਗੀ, ਗੱਲਾਂ ਬਾਤਾਂ ਕਰੂੰਗੀ ਹਨਾ। ਅਦਰਵਾਈਜ਼ ਜਦੋਂ ਕੋਈ ਭੈਣ ਭਰਾ ਆਉਂਦਾ, ਆਪਾਂ ਕੰਮਾਂ 'ਚ ਬਿਜ਼ੀ ਰਹਿੰਦੇ ਹਾਂ, ਫਿਰ ਉਹਨਾਂ ਕੋਲ ਨਹੀਂ ਬੈਠਿਆ ਜਾਂਦਾ। ਉੱਧਰ ਮੈਨੂੰ ਲੱਗਦਾ ਫੋਨ ਆ ਗਿਆ, ਮੈਂ ਦੇਖਦੀ ਹਾਂ ਜੀ ਕਿਹਦਾ ਫੋਨ ਹੈਗਾ ਹਨਾ, ਆਪਾਂ ਫੋਨ ਚੱਕਦੇ ਹਾਂ। ਗੁੜੀਆ ਦਾ ਫੋਨ ਹੈ। ਹਾਂ ਹਾਂ ਪੁੱਤ, ਇੱਕ ਮਿੰਟ ਜੀ, ਆਪਾਂ ਪਹਿਲਾਂ ਫੋਨ ਅਟੈਂਡ ਕਰ ਲਈਏ, ਫਿਰ ਗੱਲ ਕਰਦੇ ਹਾਂ ਤੁਹਾਡੇ ਨਾਲ, ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਤਾਂ ਜੀ ਬਹੁਤ ਸੌਖਾ ਹੋਇਆ, ਕਿਉਂਕਿ ਫੋਨਾਂ ਨੇ ਸੌਖਾ ਕਰਤਾ। ਜਦੋਂ ਕੋਈ ਭੈਣ ਭਰਾ ਨੇ, ਕਿਸੇ ਵੀ ਰਿਸ਼ਤੇਦਾਰ ਨੇ ਆਉਣਾ ਹੁੰਦਾ ਨਾ, ਉਹ ਫੋਨ ਕਰਕੇ ਪਹਿਲਾਂ ਦੱਸ ਦਿੰਦੇ ਨੇ ਹਨਾ ਵੀ ਅਸੀਂ ਆਉਣਾ ਅੱਜ ਜਾਂ ਕੱਲ੍ਹ ਆਉਣਾ, ਤਾਂ ਕਰਕੇ ਆਪਾਂ ਉਹਦੇ ਹਿਸਾਬ ਨਾਲ ਪਹਿਲਾਂ ਤਿਆਰੀ ਕਰ ਲੈਂਦੇ ਹਾਂ ਹਨਾ, ਰੋਟੀ ਪਾਣੀ ਦੀ, ਚਾਹ ਪਾਣੀ ਜੋ ਵੀ ਪੀਣਾ ਖਾਣਾ ਹੁੰਦਾ ਭੈਣ ਭਾਈ ਨੇ।
ਤੇ ਕਿਉਂਕਿ ਹੁਣ ਸਮਾਂ ਹੀ ਇਹੋ ਜਿਹਾ ਆ ਗਿਆ, ਦੇਖੋ ਜਿਹੜਾ ਫੋਨ ਆ ਇਹਨਾਂ ਦੀ ਵਰਤੋਂ ਸਹੀ ਵੀ ਹੁੰਦੀ ਆ ਹਨਾ, ਤੇ ਸਹੀ ਤਰੀਕੇ ਨਾਲ ਜੇ ਕੋਈ ਕਰੇ ਤਾਂ ਸਹੀ ਹੁੰਦੀ ਹੈ ਜੀ। ਤੇ ਚਲੋ ਜੀ, ਆਪਾਂ ਇੰਨਾ ਆ ਜਾਂਦੇ ਨੇ ਉਹ ਦਸ ਕੁ ਮਿੰਟਾਂ ਨੂੰ ਆਪਣੀ ਤਿਆਰੀ ਫੁੱਲ ਆ ਕੀਤੀ ਹੋਈ ਹਨਾ, ਤੇ ਠੰਡਾ ਵਗੈਰਾ ਮੰਗਾ ਲਿਆ ਸੀ। ਤੇ ਆਪਣਾ ਕੀ ਨਾਂ ਲੈਂਦੇ ਹੁੰਦੇ ਹੈਗੇ, ਗਰਮੀ ਹੈ ਜਿਹੜੀ ਬਹੁਤ ਜ਼ਿਆਦਾ, ਏਸੀ ਹੈ ਜਿਹੜਾ ਮੈਂ ਲਾ ਕੇ ਛੱਡਤਾ ਸੀਗਾ। ਆ ਦੇਖੋ, ਆਉਂਦਿਆਂ ਨੂੰ ਪਤਾ ਕੀ ਹੈ ਜੀ, ਰੂਮ ਵਗੈਰਾ ਜਿਹੜਾ ਠੰਡਾ ਹੋ ਜਾਂਦਾ ਹਨਾ। ਬਟ ਚਲੋ ਵੈਸੇ ਤਾਂ ਆਪਾਂ ਗਰਮੀ ਦੇ ਵਿੱਚ ਹੀ ਰਹਿੰਦੇ ਹਾਂ, ਸਾਰਾ ਦਿਨ ਕੰਮ ਵਗੈਰਾ ਕਰਦੇ ਹਾਂ ਹਨਾ, ਤੇ ਪਰ ਫਿਰ ਵੀ ਮੈਨੂੰ ਇਹ ਹੁੰਦਾ ਹਨਾ ਵੀ ਚਲੋ ਘੱਟ ਉਹ ਤੇ ਨਾ ਠੰਡਾ ਹੋ ਜਾਂਦਾ। ਫਿਰ ਇੱਕ ਲਖਤ ਜੀ ਜਦੋਂ ਆਪਾਂ ਬਾਹਰੋਂ ਆ ਕੇ ਹਨਾ ਏਸੀ ਨੂੰ ਲਾਉਂਦੇ ਹਾਂ, ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ। ਚਲੋ ਜੀ, ਆਪਣੇ ਜਿਹੜੇ ਰਿਸ਼ਤੇਦਾਰ ਨੇ ਉਹ ਆ ਗਏ ਨੇ, ਆਪਾਂ ਫਿਰ ਮਿਲਦੇ ਹਾਂ, ਠੀਕ ਹੈ ਜੀ। ਆਪਾਂ ਸਤਾਈ ਤੇ ਏਸੀ ਕਰਤਾ ਸੀਗਾ, ਠੰਡਾ ਹੋ ਗਿਆ ਰੂਮ। ਓਕੇ ਜੀ, ਬਾਏ, ਆਪਾਂ ਫਿਰ ਮਿਲਦੇ ਹਾਂ। ਹਾਂਜੀ, ਤੇ ਚਾਹ ਪਾਣੀ ਵਗੈਰਾ ਪੀ ਲਿਆ ਸੀਗਾ ਆਪਣੇ ਭੈਣ ਭਰਾਵਾਂ ਨੇ ਜਿਹੜੇ ਆਏ ਸੀਗੇ, ਤੇ ਆਪਾਂ ਸਬਜ਼ੀ ਵਗੈਰਾ ਵੀ ਰੈਡੀ ਕਰ ਲਈ ਸੀਗੀ, ਤੇ ਭਾਂਡੇ ਬਰਤਨ ਨੇ ਜਿਹੜੇ ਉਹ ਸਾਫ਼ ਕਰ ਲਏ ਸੀਗੇ ਹਨਾ। ਹੁਣ ਮੈਂ ਰੋਟੀ ਦੀ ਕਰਦੀ ਸੀਗੀ ਜੀ ਤਿਆਰੀ, ਤੇ ਕਿਉਂਕਿ ਜਾਣਾ ਸੀ ਉਹਨਾਂ ਨੇ ਵਾਪਸ। ਉਰੇ ਟਾਈਮ ਹੋ ਚੁੱਕਿਆ ਸੀਗਾ, ਇਹ ਸਾਢੇ ਛੇ ਪੌਣੇ ਸੱਤ ਹੋ ਗਏ ਸੀਗੇ। ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਰਹਿ ਪਓ ਰਾਤ ਹਨਾ, ਕੱਲ੍ਹ ਨੂੰ ਚਲੇ ਜਾਇਓ, ਬਟ ਉਹ ਕਹਿੰਦੇ ਵੀ ਬਹੁਤ ਜ਼ਰੂਰੀ ਕੰਮ ਆ ਸਾਨੂੰ, ਤਾਂ ਕਰਕੇ ਜਾਣਾ ਪੈ ਰਿਹਾ। ਤੇ ਆਪਾਂ ਕਿਹਾ ਵੀ ਰੋਟੀ ਦਾ ਟਾਈਮ ਆ ਤੇ ਰੋਟੀ ਵਗੈਰਾ ਖਾ ਕੇ ਚਲੇ ਜਾਇਓ ਤੁਸੀਂ। ਤੇ ਆਪਾਂ ਉਰੇ ਕਰ ਲਈ ਸੀਗੀ ਜੀ ਰੋਟੀ ਦੀ ਤਿਆਰੀ।
ਨਾ, ਇਹ ਚ ਪੈਕਟੀਆਂ ਬਚੀਆਂ ਵੀਆਂ ਨੇ।
ਰੰਗ ਜ਼ਿਆਦਾ ਪਾ ਦੂੰ।
ਤੂੰ ਕਿਆ ਕਰੀ?
ਦੇਖ ਲਓ ਮੈਂ ਆਸ਼ਾ ਯਾਰ ਇਹਨਾਂ ਕਿ ਨਹੀਂ।
ਰਹਿ ਜਾ, ਤੈਨੂੰ ਅਸੀਂ ਜਿੰਦਾ ਲਾ ਲੈਣਾ ਅੰਦਰ।
ਆਹੋ, ਆ ਦੇਖੋ, ਇਹਦੇ ਚੁੰਨੀ ਨਾਲ ਇਹਨੇ ਜਿੰਨੇ ਮਰਜ਼ੀ ਤੌਲੀਏ ਹੋਣ, ਮੇਰੇ ਚੁੰਨੀ ਨਾਲ ਹੀ ਪੂੰਝਣਾ ਹੁੰਦਾ ਇਹਨੇ। ਆ
ਰਿੰਪੀ ਮੈਂ ਦੇਖੂੰ। ਹੈਲੋ।
ਹੈਲੋ।
ਰਮਨ, ਤੈਨੂੰ ਮਨੋਕਸੀਡਲ ਪਤਾ ਕੀ ਹੁੰਦਾ? ਮਨੋਕਸੀਡਲ?
ਹਾਂਜੀ।
ਮਨੋਕਸੀਡਲ ਨਹੀਂ ਪਤਾ?
ਕੀ ਹੁੰਦਾ?
ਸੀਰਮ।
ਅੱਛਾ।
ਨਹੀਂ, ਮੈਂ ਖੀਰ ਬਣਾ ਲਈ ਸੀਗੀ।
ਦਿਖਾਵਾਂ ਕੀ ਹੁੰਦਾ?
ਕੀ?
ਨਾ ਨਾ, ਹਰੀ ਮਿਰਚਾਂ ਆਈਆਂ ਨੇ,
ਨਹੀਂ ਹੈਗਾ ਜੀ, ਤੁਹਾਡਾ ਫੋਨ ਨਹੀਂ ਹੈਗਾ।
ਹਰੀ ਮਿਰਚਾਂ ਲੈਤੀਆਂ ਨੇ।
ਮੈਂ ਤਾਂ ਡਰ ਗਈ।
ਡਰੇ ਵੀ ਕਿਉਂ ਨਾ। ਸ਼ਾਰਟ ਲੈ ਲਾ ਮੈਂ ਚੰਗੀ ਤਰ੍ਹਾਂ।
ਤੇ ਬਣਾ ਰਹੇ ਸੀਗੇ ਜੀ ਆਪਾਂ ਰੋਟੀ, ਕਿਉਂਕਿ ਰਿਸ਼ਤੇਦਾਰਾਂ ਨੇ ਵਾਪਸ ਜਾਣਾ ਸੀਗਾ ਤਾਂ ਕਰਕੇ।
ਮੈਂ ਗਰਮ ਕਰਕੇ ਲਾ ਕੇ ਦਿੰਦੀ ਹਾਂ। ਤੁਹਾਡੀ ਵੀ ਪਾ ਲਈ ਰੋਟੀ ਹੈ ਨਾ ਹੈ।
ਤੇ ਆਪਾਂ ਵੀਡੀਓ ਬਣਾਉਣੀ ਸੀਗੀ ਜਦੋਂ ਚਾਹ ਪਾਣੀ ਵਗੈਰਾ ਪੀਤਾ ਹਨਾ, ਤੇ ਉਦੋਂ ਬਸ ਗੱਲਾਂ ਜਿਹਾ 'ਚ ਬਿਜੀ ਹੋ ਗਈ, ਮੈਂ ਭੁੱਲ ਗਈ ਵੀਡੀਓ ਬਣਾਉਣੀ ਤੇ ਉਦੋਂ ਵੀਡੀਓ ਨਹੀਂ ਬਣਾਈ ਗਈ ਆਪਾਂ ਤੋਂ ਹਨਾ। ਤੇ ਕਈ ਵਾਰ ਚਲੋ ਇਹੋ ਜਿਹੇ ਭੈਣ ਭਰਾ ਵੀ ਐਵੇਂ ਦੇ ਹੁੰਦੇ ਆ, ਨਹੀਂ ਵਿੱਚ ਵੀਡੀਓ ਦੇ ਆਉਣੇ ਹੁੰਦੇ, ਤਾਂ ਕਰਕੇ ਜੀ ਆਪਾਂ ਅਵਾਇਡ ਕਰਤੀ ਸੀਗੀ, ਵੀਡੀਓ ਨਹੀਂ ਬਣਾਈ ਹੈਗੀ। ਤੇ ਚਲੋ ਹੁਣ ਆਪਾਂ ਰੋਟੀ ਪਾਣੀ ਪਾਣੀ ਦੇ ਰਹੇ ਸੀ, ਤਕਰੀਬਨ ਖਾ ਹੀ ਚੁੱਕੇ ਸੀਗੇ ਰੋਟੀ। ਫਿਰ ਮੈਂ ਘਰਦਿਆਂ ਤੇ ਹਰਮਨ ਨੂੰ ਵੀ ਕਿਹਾ, ਮੈਂ ਕਿਹਾ ਪੁੱਤ ਤੁਸੀਂ ਵੀ ਰੋਟੀ ਖਾ ਲਓ ਹਨਾ, ਅੱਜ ਅਸੀਂ ਰੋਟੀ ਦਾ ਇਹ ਜਿਹੜਾ ਜਲਦੀ ਨਿਪਟ ਗਿਆ ਸੀਗਾ। ਤੇ ਅੱਜ ਆਪਾਂ ਜਿਹੜਾ ਵਲੌਗ ਆ, ਵੀਡੀਓ ਆ, ਆਹ ਬਣਾਈ ਆ ਜੀ ਹਨਾ। ਤੁਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵਾਚ ਟਾਈਮ ਆ ਜਿਹੜਾ ਜਲਦੀ ਜਲਦੀ ਪੂਰਾ ਹੋ ਜਾਊਗਾ ਆਪਣਾ ਹਨਾ। ਤੇ ਜੀ ਪਲੀਜ਼ ਵਾਚ ਟਾਈਮ ਪੂਰਾ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਜਿਹਦੇ ਨਾਲ ਆਪਣਾ ਵਾਚ ਟਾਈਮ ਜਲਦੀ ਜਲਦੀ ਪੂਰਾ ਹੋ ਜਾਊਗਾ। ਤੇ ਇੱਕ ਮਿੰਟ ਜੀ, ਉੱਧਰ ਆ ਗਿਆ ਸੀਗਾ ਆਪਣਾ ਫੋਨ। ਤੇ ਪਲੀਜ਼ ਤੁਸੀਂ ਹਨਾ ਅੱਗੇ ਅੱਗੇ ਵੀ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਆਪਾਂ ਜਿਹੜੀ ਸੂਟਾਂ ਦੀ ਵੀਡੀਓ ਆ ਕੱਲ੍ਹ ਨੂੰ ਬਣਾ ਕੇ ਅਪਲੋਡ ਕਰਾਂਗੇ, ਠੀਕ ਹੈ ਜੀ।
ਜੀ ਹੁਣ ਆਪਾਂ ਰੋਟੀ ਵਗੈਰਾ ਖਾ ਲਈ ਹੈ। ਰਿਸ਼ਤੇਦਾਰ ਜਿਹੜੇ ਆਏ ਹੋਏ ਸੀ ਉਹ ਚਲੇ ਗਏ ਸੀਗੇ। ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਰਾਤ ਰਹਿ ਜਾਓ ਹਨਾ, ਉਹ ਕਹਿੰਦੇ ਵੀ ਨਹੀਂ ਹਨਾ, ਫਿਰ ਕਿਸੇ ਦਿਨ ਆਵਾਂਗੇ, ਅਸੀਂ ਰਾਤ ਰਹਾਂਗੇ। ਤੇ ਉਹ ਜੀ ਰੋਟੀ ਪ੍ਰਸਾਦੇ ਵਗੈਰਾ ਅਸੀਂ ਖਵਾ ਕੇ ਆਪਾਂ ਤੋਰਿਆ, ਫਿਰ ਚੰਗਾ ਜਿਹਾ ਨਹੀਂ ਨਾ ਐਵੇਂ ਲੱਗਦਾ, ਸ਼ਾਮ ਦਾ ਟਾਈਮ ਸੀਗਾ ਹਨਾ। ਤੇ ਅਸੀਂ ਵੀ ਰੋਟੀ ਵਗੈਰਾ ਖਾ ਲਈ ਸੀਗੀ, ਅੱਗੇ ਸਾਨੂੰ ਲੇਟ ਹੋ ਜਾਂਦਾ। ਚਲੋ ਉਹਨਾਂ ਦੇ ਬਹਾਨੇ ਨਾਲ ਅੱਜ ਅਸੀਂ ਵੀ ਜਲਦੀ ਖਾ ਲਈ ਹੈ ਰੋਟੀ, ਠੀਕ ਹੈ ਜੀ। ਤੇ ਹੁਣ ਆਪਾਂ ਦੁੱਧ ਨੂੰ ਦਿੱਤੀ ਹੈ ਉਬਾਲੀ, ਦਸ ਵੀਹ ਕੁ ਮਿੰਟ ਰੈਸਟ ਕਰਕੇ ਭਾਂਡੇ ਵਗੈਰਾ ਵੀ ਸਾਫ਼ ਕਰਤੇ ਨੇ, ਦੁੱਧ ਨੂੰ ਦਿੱਤੀ ਹੁਣ ਉਬਾਲੀ ਅਤੇ ਦਸ ਵੀਹ ਕੁ ਮਿੰਟਾਂ ਤੱਕ ਦੁੱਧ ਦਊਂਗੀ ਮੈਂ ਹਰਮਨ ਉਹਨਾਂ ਨੂੰ, ਇਹਨਾਂ ਨਾਲ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ। ਹੁਣੇ ਉਬਾਲੀ ਦਿੱਤੀ ਆ। ਇੱਕ ਨਾ ਪਤਾ ਨਹੀਂ ਪੈਰ ਦੀਆਂ ਉਂਗਲਾਂ ਨੂੰ ਕੀ ਹੋ ਗਿਆ ਸੱਜਿਆ ਦਾ ਨਾ, ਸਵੇਰ ਦੀਆਂ ਦੀ ਸਵੇਰ ਦੀਆਂ ਨਾ, ਅੱਜ ਸਵੇਰ ਦਾ ਹੀ ਹੋਣ ਲੱਗਿਆ, ਵਿੱਚ ਦੀ ਹਟ ਵੀ ਜਾਂਦਾ। ਪੈਰ ਦੀਆਂ ਜਿਹੜੀਆਂ ਉਂਗਲਾਂ ਨੇ ਹਨਾ, ਅੰਗੂਠੇ ਨੂੰ ਕੁਛ ਨਹੀਂ ਹੋਇਆ, ਜਿਹੜੀ ਕੱਲੀਆਂ ਉਂਗਲਾਂ ਨੇ ਉਹਨਾਂ 'ਚੋਂ ਪਤਾ ਨਹੀਂ ਕਿਉਂ ਇੰਨੀ ਅੱਗ ਨਿਕਲਦੀ ਆ ਕੱਲੀ ਉਂਗਲਾਂ 'ਚੋਂ। ਬਾਕੀ ਪੈਰ ਸਹੀ ਆ, ਪਤਾ ਨਹੀਂ ਕਿਉਂ ਹੋ ਰਿਹਾ ਸਹੀ। ਦੇਖਦੇ ਹਾਂ ਕੱਲ੍ਹ ਨੂੰ ਡਾਕਟਰ ਨੂੰ ਦਿਖਾ ਕੇ ਆਉਂਗੀ। ਆਪੇ ਹਟ ਜਾਂਦੇ, ਵਿੱਚ ਹੀ ਲੱਗ ਜਾਂਦੇ ਨੇ ਆਪ ਹੀ ਹਨਾ। ਇੰਨਾ ਪੈਰ ਮੱਚਦਾ ਬਹੁਤ ਜ਼ਿਆਦਾ, ਕੱਲੀਆਂ ਉਂਗਲਾਂ, ਪਤਾ ਨਹੀਂ ਕੀ ਕਾਰਨ ਹੋਇਆ ਇਹਦਾ। ਚਲੋ ਜੀ, ਹੁਣ ਆਪਾਂ ਵੀ ਚੱਲਦੇ ਹਾਂ ਦਸ ਵੀਹ ਕੁ ਮਿੰਟ ਅੰਦਰ।